ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨਾ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ ਤੇ ਸਭ ਕੁਝ ਸੰਭਵ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਤੇ ਨੀਤੀ ਕਾਰਨ। ਹੁਣ ਪੜ੍ਹੇ ਲਿਖੇ ਨੌਜਵਾਨ ਖੱਜਲ ਖੁਆਰ ਨਹੀਂ ਹੁੰਦੇ, ਬਲਕਿ ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੁਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ 59,000 ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਖੁਸ਼ਹਾਲੀ ਆਈ ਹੈ।
ਅੱਜ ਤੁਹਾਡੇ ਲਈ ਖੁਸ਼ੀਆਂ ਦਾ ਦਿਨ ਹੈ ਤੇ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਤੁਹਾਡੇ ਚਿਹਰਿਆਂ ਤੇ ਮੁਸਕਰਾਹਟਾਂ ਨੇ, ਅੱਖਾਂ 'ਚ ਉਮੀਦਾਂ ਨੇ। ਇਹ ਅੱਜ ਤੱਕ 58,962 ਹੋ ਗਈਆਂ ਜੀ ਅੱਜ ਤੱਕ ਤੁਹਾਨੂੰ ਮਿਲਾ ਕੇ। 40 ਤੋਂ ਵੱਧ ਡਿਪਾਰਟਮੈਂਟ ਨੇ ਔਰ ਇਹ ਨੌਕਰੀਆਂ ਪੱਕੀਆਂ ਨੌਕਰੀਆਂ ਨੇ, ਇਹ ਉਹ ਨਹੀਂ ਹੈਗੀਆਂ ਕਿ ਜਿਹੜੀਆਂ ਕੋਈ ਕੰਟਰੈਕਟ ਤੇ ਜਾਂ ਕੋਈ ਆਊਟਸੋਰਸਿੰਗ ਹੈ। ਸੋ ਮੈਨੂੰ ਕੋਈ ਕਿਸੇ ਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ, ਮੈਂ ਕੋਈ ਕਿਸੇ ਤੋਂ ਕਲੀਨ ਚਿੱਟ ਨਹੀਂ ਲੈਣੀ, ਮੈਂ ਆਪਣਾ ਕੰਮ ਕਰੀ ਜਾਂਦਾ, ਮੈਨੂੰ ਇਸ ਨਾਲ ਸਕੂਨ ਮਿਲਦਾ। ਤੁਸੀਂ ਅੱਜ ਬੋਲੇ ਹੋ, ਮੈਨੂੰ ਬਹੁਤ ਸਕੂਨ ਮਿਲਿਆ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਖੁਸ਼ੀ ਚੋਪੜਾ। Indigo Airlines ਦੇ ਯਾਤਰੀਆਂ ਨੂੰ ਲਗਾਤਾਰ ਪਰੇਸ਼ਾਨੀ ਆਉਣ ਤੋਂ ਬਾਅਦ DGCA ਦੇ ਵੱਲੋਂ ਹੁਣ ਫੈਸਲਾ ਲਿਆ ਗਿਆ ਹੈ। ਜਾਂ ਦੱਸਦੇ ਕਿ ਲਗਾਤਾਰ Indigo Airlines ਦੀਆਂ ਜੋ ਫਲਾਈਟਾਂ ਸੀ ਉਹ ਰੱਦ ਹੋ ਰਹੀਆਂ ਸੀ, 10-10 12-12 ਘੰਟੇ ਲੇਟ ਜੋ ਕਿ ਫਲਾਈਟਾਂ ਚੱਲ ਰਹੀਆਂ ਸਨ, ਜਿਸ ਦੇ ਕਾਰਨ ਲੋਕਾਂ ਨੂੰ ਯਾਨੀ ਕਿ ਯਾਤਰੀਆਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ, ਜਿਸ ਨੂੰ ਦੇਖਦਿਆਂ DGCA ਅਤੇ ਜੋ ਕਿ ਮਿਨਿਸਟਰਸ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਅਤੇ ਏਅਰਲਾਈਨਸ ਤੋਂ ਜਵਾਬ ਮੰਗਿਆ ਗਿਆ। ਕੰਪਨੀ ਦੇ ਵੱਲੋਂ ਜੋ ਕਿ ਜਵਾਬ ਮੰਗਿਆ ਗਿਆ, ਕਿਹਾ ਜਾ ਰਿਹਾ ਕਿ ਅਜਿਹੀ ਜੋ ਯਾਤਰੀਆਂ ਨੂੰ ਪਰੇਸ਼ਾਨੀ ਕਿਉਂ ਆ ਰਹੀ ਹੈ। DGCA ਨੇ ਕੰਪਨੀ ਨੂੰ ਸਖਤ ਹਦਾਇਤਾਂ ਹੁਣ ਜਾਰੀ ਕਰ ਦਿੱਤੀਆਂ ਨੇ। Indigo ਦੀਆਂ ਉਡਾਨਾਂ ਲਗਾਤਾਰ ਰੱਦ ਹੋ ਰਹੀਆਂ ਸਨ, 10-10 ਘੰਟੇ ਜੋ ਕਿ ਫਲਾਈਟਾਂ ਲੇਟ ਸੀਗੀਆਂ ਤੇ 1000 ਤੋਂ ਵੱਧ 2 ਦਿਨਾਂ ਦੇ ਅੰਦਰ ਦੀ ਗੱਲ ਕਰੀਏ ਤਾਂ 1232 ਫਲਾਈਟਾਂ ਰੱਦ ਹੋ ਗਈਆਂ ਸਨ, ਜਿਸ ਦੇ ਕਾਰਨ ਯਾਤਰੀ ਸੀ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੋਏ। ਏਅਰਪੋਰਟ ਦੀਆਂ ਵੀ ਕਈ ਤਸਵੀਰਾਂ ਵਾਇਰਲ ਹੋਈਆਂ ਜਿਸ ਦੇ ਵਿੱਚ ਯਾਤਰੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਸਨ। ਯਾਤਰੀਆਂ ਦੇ ਵੱਲੋਂ ਜੋ ਏਅਰਲਾਈਨਸ ਨੂੰ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਜੋ ਸਾਡਾ ਲਗੇਜ ਹੈ ਉਹੀ ਸਾਨੂੰ ਵਾਪਸ ਕਰ ਦਿੱਤਾ ਜਾਵੇ, ਕਿ ਅਸੀਂ ਕੋਈ ਹੋਰ ਸੋਰਸ ਦੇਖ ਲਈਏ, ਪਰ ਏਅਰਲਾਈਨਸ ਦੇ ਵੱਲੋਂ ਉਹਨਾਂ ਦਾ ਜੋ ਲਗੇਜ ਹੈ ਉਹ ਵੀ ਵਾਪਸ ਨਹੀਂ ਕੀਤਾ ਗਿਆ ਸੀ। ਇਸ ਨੂੰ ਦੇਖਦਿਆਂ ਹੀ ਜੋ ਵੀਡੀਓਜ਼ ਵਾਇਰਲ ਹੋਈਆਂ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ DGCA ਨੇ ਫੈਸਲਾ ਲਿਆ। ਫੈਸਲਾ ਲੈਣ ਤੋਂ ਬਾਅਦ ਹੁਣ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਅਤੇ DGCA ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਡਾਨਾਂ ਰੱਦ ਕਰਨ ਦਾ ਸਪਸ਼ਟੀਕਰਨ ਦਿੱਤਾ ਜਾਵੇ ਤੇ indigo ਨੂੰ ਜਲਦ ਤੋਂ ਜਲਦ ਸੰਚਾਲਨ ਨੂੰ ਆਮ ਬਣਾਉਣ ਦੇ ਵੀ ਨਿਰਦੇਸ਼ ਦੇ ਦਿੱਤੇ ਗਏ ਨੇ। Indigo ਨੇ ਆਪਣੇ A320 flight ਦੇ ਲਈ ਆਪਣੀ ਰਾਤ ਦੀਆਂ ਡਿਊਟੀਆਂ ਉਡਾਨਾਂ ਦੇ ਨਾਲ ਸੰਬੰਧਿਤ 10 ਫਰਵਰੀ 2025 ਤੱਕ ਪਾਇਲਟ ਆਰਾਮ ਅਤੇ ਡਿਊਟੀ ਨਿਯਮਾਂ ਲਈ ਛੋਟਾਂ ਦੀਆਂ ਜੋ ਕਿ ਮੰਗ ਕੀਤੀਆਂ ਨੇ। ਇਸ ਤੋਂ ਇਲਾਵਾ ਏਅਰਲਾਈਨਸ ਨੇ ਇਹ ਵੀ ਮੰਨਿਆ ਹੈ ਕਿ ਉਸਨੇ ਨਵੇਂ ਨਿਯਮਾਂ ਦੇ ਤਹਿਤ ਚਾਲਕ ਦਲ ਦੀਆਂ ਜੋ ਜ਼ਰੂਰਤਾਂ ਨੇ ਉਹਨਾਂ ਨੂੰ ਗਲਤ ਸਮਝਿਆ ਅਤੇ ਯੋਜਨਾਬੰਦੀ ਦੇ ਪਾੜੇ ਦੇ ਵਿੱਚ ਸਾਹਮਣਾ ਕੀਤਾ ਹੈ, ਜਿਸ ਦੇ ਨਤੀਜੇ ਵਜੋਂ ਉਸ ਸਮੇਂ ਜੋ ਕਿ ਨਾਕਾਫੀ ਚਾਲਕ ਦਲ ਦੀ ਉਪਲਬਧਤਾ ਸੀਗੀ। ਤੇ ਹੁਣ ਮੌਸਮ ਖਰਾਬ ਹੋਣ ਦੀ ਵਜ੍ਹਾ ਦੇ ਨਾਲ ਵੀ ਕਿਹਾ ਜਾ ਰਿਹਾ ਹੈ ਕਿ ਜੋ ਫਲਾਈਟਾਂ ਰੱਦ ਹੋਈਆਂ ਅਤੇ ਭੀੜ ਦੇ ਕਾਰਜਾਂ ਇਸ ਕਾਰਨ ਕਾਫੀ ਜ਼ਿਆਦਾ ਪ੍ਰਭਾਵਿਤ ਰਹੇ। ਜੋ ਯਾਤਰੀ ਸਨ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਨਜ਼ਰ ਆਏ। ਲਗਾਤਾਰ ਫਲਾਈਟਾਂ ਰੱਦ ਹੋ ਰਹੀਆਂ ਸਨ ਤੇ ਹੁਣ DGCA ਨੇ ਕਿਹਾ ਹੈ ਕਿ ਆਪਣੇ ਜੋ ਸੰਚਾਲਨ ਹੈ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਲਦ ਤੋਂ ਜਲਦ ਆਮ ਕੀਤਾ ਜਾਵੇ ਤਾਂ ਕਿ ਜੋ ਯਾਤਰੀ ਹੈ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਾ ਆਵੇ। ਤੇ ਇਸ ਦੇ ਨਾਲ ਹੀ ਚੇਤਾਵਨੀ ਵੀ Company ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਜੋ ਸਕੇਡਿਊਲ ਹੈ ਉਸ ਨੂੰ ਸਹੀ ਕੀਤਾ ਜਾਵੇ। ਯਤਨਾਂ ਦੇ ਹਿੱਸੇ ਅਗਲੇ 2 ਤੇ 3 ਦਿਨਾਂ ਦੇ ਵਿੱਚ ਜਿੰਨੀਆਂ ਵੀ ਫਲਾਈਟਾਂ ਰੱਦ ਹੋਈਆਂ ਨੇ, ਉਸ ਤੋਂ ਬਾਅਦ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਯਾਤਰੀ ਹੈ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਾ ਆਵੇ। ਤੇ ਏਅਰਲਾਈਨਸ ਹੋਰ ਵੀ ਜਿੰਨੀਆਂ ਏਅਰਲਾਈਨਸ ਨੂੰ ਪਰੇਸ਼ਾਨੀ ਆ ਰਹੀ ਹੈ, ਸਾਡੇ ਨਾਲ ਇੱਕ ਵਾਰੀ ਗੱਲਬਾਤ ਕਰਨ। ਇਸ ਦੇ ਲਈ ਇੱਕ ਮੀਟਿੰਗ ਵੀ ਹੋਈ ਸੀਗੀ, ਜਿਸ ਦੇ ਵਿੱਚ ਇਹ ਫੈਸਲੇ ਲਿੱਤੇ ਗਏ ਨੇ। DGCA ਨੇ ਕਿਹਾ ਹੈ ਕਿ ਜਲਦ ਤੋਂ ਜਲਦ ਇਸ ਚੀਜ਼ ਦਾ ਸਪਸ਼ਟੀਕਰਨ ਸਾਨੂੰ ਦਿੱਤਾ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਯਾਤਰੀ ਹੈ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਾ ਆਵੇ, ਕਿਉਂਕਿ 2 ਦਿਨਾਂ ਦੇ ਅੰਦਰ ਅੰਦਰ ਹੀ 1232 ਜੋ ਫਲਾਈਟਾਂ ਰੱਦ ਹੋਈਆਂ ਸਨ, ਜਿਸ ਦੇ ਚਲਦਿਆਂ ਜੋ ਯਾਤਰੀ ਹੈ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆਏ। ਏਅਰਪੋਰਟ ਦੀਆਂ ਵੀ ਵੀਡੀਓ ਵਾਇਰਲ ਹੋਣ ਲੱਗੀਆਂ, ਜਿਸ ਦੇ ਵਿੱਚ ਯਾਤਰੀ ਕਾਫੀ ਜ਼ਿਆਦਾ ਪਰੇਸ਼ਾਨ ਸੀਗੇ ਤੇ ਇੱਕ ਤਸਵੀਰ ਵੀ ਵਾਇਰਲ ਹੋ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਰਨਵੇ ਦੇ ਉੱਪਰ ਯਾਤਰੀ ਬੈਠੇ ਹੋਏ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਸਾਹਮਣੇ indigo ਦੀ ਫਲਾਈਟ ਖੜੀ ਹੋਈ ਹੈ। ਪਰ ਹੁਣ DGCA ਨੇ ਬਾਰ-ਬਾਰ ਕਿਹਾ ਹੈ ਕਿ ਜੋ ਆਪਣੀ ਯਾਤਰਾ ਹੈ ਉਸ ਨੂੰ ਸਹੀ ਢੰਗ ਦੇ ਨਾਲ ਕੀਤਾ ਜਾਵੇ। ਜਿੰਨੀਆਂ ਫਲਾਈਟਸ ਰੱਦ ਹੋਈਆਂ ਨੇ ਉਸ ਦੀ ਸਾਨੂੰ ਇੱਕ ਲਿਸਟ ਜਾਰੀ ਕੀਤੀ ਜਾਵੇ ਕਿ ਆਖਿਰਕਾਰ ਇਹ ਜੋ ਫਲਾਈਟਾਂ ਕਿਉਂ ਰੱਦ ਹੋਈਆਂ ਨੇ। ਪਰ Indigo Airlines ਦੇ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਤਕਨੀਕੀ ਖਰਾਬੀ ਦੇ ਕਾਰਨ ਜਾਂ ਫਿਰ ਮੌਸਮ ਖਰਾਬ ਹੋਣ ਦੇ ਕਾਰਨ ਜੋ ਫਲਾਈਟ ਹੈ ਉਹ ਡਿਲੇ ਹੋ ਰਹੀਆਂ ਸਨ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਧਿਆਨ ਦੇਵਾਂਗੇ ਕਿ ਜੋ ਯਾਤਰੀ ਹੈ ਉਹਨਾਂ ਨੂੰ ਪਰੇਸ਼ਾਨੀ ਨਾ ਆਵੇ। ਸੈਂਕੜੇ ਜੋ ਯਾਤਰੀ ਇੱਥੇ ਪ੍ਰਭਾਵਿਤ ਹੋਏ ਨੇ, ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਆਈਆਂ ਨੇ, 1000 ਤੋਂ ਵੱਧ ਫਲਾਈਟਾਂ ਰੱਦ ਹੋ ਗਈਆਂ ਸਨ, ਜਿਸ ਦੇ ਚਲਦਿਆਂ ਹੁਣ ਜੋ ਕਿ ਵੱਡਾ ਫੈਸਲਾ DGCA ਦੇ ਵੱਲੋਂ ਲਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਜੋ ਗਾਈਡਲਾਈਨ ਜਾਰੀ ਕਰਨ ਨੂੰ ਕਿਹਾ ਗਿਆ ਹੈ। ਤੇ ਹੁਣ ਮਿਨਿਸਟਰੀ ਆਫ ਸਿਵਲ ਐਵੀਏਸ਼ਨ ਅਤੇ DGCA ਦੀ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਇਹ ਸਾਰੇ ਫੈਸਲੇ ਲਿੱਤੇ ਗਏ। Indigo ਨੂੰ ਸਖਤ ਹਿਦਾਇਤਾਂ ਹੁਣ ਜਾਰੀ ਕੀਤੀਆਂ ਗਈਆਂ ਨੇ। ਨਮਸਕਾਰ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਖੁਸ਼ੀ ਚੋਪੜਾ। Indigo Airlines ਦੇ ਯਾਤਰੀਆਂ ਨੂੰ ਲਗਾਤਾਰ ਪਰੇਸ਼ਾਨੀ ਆਉਣ ਤੋਂ ਬਾਅਦ DGCA ਦੇ ਵੱਲੋਂ ਹੁਣ ਫੈਸਲਾ ਲਿਆ ਗਿਆ ਹੈ। ਜੀ ਦੱਸ ਦਈਏ ਕਿ ਲਗਾਤਾਰ Indigo Airlines ਦੀਆਂ ਜੋ ਫਲਾਈਟਾਂ ਸੀ ਉਹ ਰੱਦ ਹੋ ਰਹੀਆਂ ਸੀ, 10-10 12-12 ਘੰਟੇ ਲੇਟ ਜੋ ਕਿ ਫਲਾਈਟਾਂ ਚੱਲ ਰਹੀਆਂ ਸਨ, ਜਿਸ ਦੇ ਕਾਰਨ ਲੋਕਾਂ ਨੂੰ ਯਾਨੀ ਕਿ ਯਾਤਰੀਆਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ, ਜਿਸ ਨੂੰ ਦੇਖਦਿਆਂ DGCA ਅਤੇ ਜੋ ਕਿ ਮਿਨਿਸਟਰਸ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਅਤੇ ਏਅਰਲਾਈਨਸ ਤੋਂ ਜਵਾਬ ਮੰਗਿਆ ਗਿਆ। ਕੰਪਨੀ ਦੇ ਵੱਲੋਂ ਜੋ ਕਿ ਜਵਾਬ ਮੰਗਿਆ ਗਿਆ, ਕਿਹਾ ਜਾ ਰਿਹਾ ਕਿ ਅਜਿਹੀ ਜੋ ਯਾਤਰੀਆਂ ਨੂੰ ਪਰੇਸ਼ਾਨੀ ਕਿਉਂ ਆ ਰਹੀ ਹੈ। DGCA ਨੇ ਕੰਪਨੀ ਨੂੰ ਸਖਤ ਹਦਾਇਤਾਂ ਹੁਣ ਜਾਰੀ ਕਰ ਦਿੱਤੀਆਂ ਨੇ। Indigo ਦੀਆਂ ਉਡਾਨਾਂ ਲਗਾਤਾਰ ਰੱਦ ਹੋ ਰਹੀਆਂ ਸਨ, 10-10 ਘੰਟੇ ਜੋ ਕਿ ਫਲਾਈਟਾਂ ਲੇਟ ਸੀਗੀਆਂ ਤੇ 1000 ਤੋਂ ਵੱਧ 2 ਦਿਨਾਂ ਦੇ ਅੰਦਰ ਦੀ ਗੱਲ ਕਰੀਏ ਤਾਂ 1232 ਫਲਾਈਟਾਂ ਰੱਦ ਹੋ ਗਈਆਂ ਸਨ, ਜਿਸ ਦੇ ਕਾਰਨ ਯਾਤਰੀ ਸੀ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੋਏ। ਏਅਰਪੋਰਟ ਦੀਆਂ ਵੀ ਕਈ ਤਸਵੀਰਾਂ ਵਾਇਰਲ ਹੋਈਆਂ, ਜਿਸ ਦੇ ਵਿੱਚ ਯਾਤਰੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਸਨ। ਯਾਤਰੀਆਂ ਦੇ ਵੱਲੋਂ ਜੋ ਏਅਰਲਾਈਨਸ ਨੂੰ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਜੋ ਸਾਡਾ ਲਗੇਜ ਹੈ ਉਹੀ ਸਾਨੂੰ ਵਾਪਸ ਕਰ ਦਿੱਤਾ ਜਾਵੇ, ਕਿ ਅਸੀਂ ਕੋਈ ਹੋਰ ਸੋਰਸ ਦੇਖ ਲਈਏ, ਪਰ ਏਅਰਲਾਈਨਸ ਦੇ ਵੱਲੋਂ ਉਹਨਾਂ ਦਾ ਜੋ ਲਗੇਜ ਹੈ ਉਹ ਵੀ ਵਾਪਸ ਨਹੀਂ ਕੀਤਾ ਗਿਆ ਸੀ। ਇਸ ਨੂੰ ਦੇਖਦਿਆਂ ਹੀ ਜੋ ਵੀਡੀਓਜ਼ ਵਾਇਰਲ ਹੋਈਆਂ ਤੇ ਉਸ ਤੋਂ ਬਾਅਦ DGCA ਨੇ ਫੈਸਲਾ ਲਿਆ। ਫੈਸਲਾ ਲੈਣ ਤੋਂ ਬਾਅਦ ਹੁਣ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਅਤੇ DGCA ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਡਾਨਾਂ ਰੱਦ ਕਰਨ ਦਾ ਸਪਸ਼ਟੀਕਰਨ ਦਿੱਤਾ ਜਾਵੇ ਤੇ Indigo ਨੂੰ ਜਲਦ ਤੋਂ ਜਲਦ ਸੰਚਾਲਨ ਨੂੰ ਆਮ ਬਣਾਉਣ ਦੇ ਵੀ ਨਿਰਦੇਸ਼ ਦੇ ਦਿੱਤੇ ਗਏ ਨੇ। Indigo ਨੇ ਆਪਣੇ A320 flight ਦੇ ਲਈ ਆਪਣੀ ਰਾਤ ਦੀਆਂ ਡਿਊਟੀਆਂ ਉਡਾਨਾਂ ਦੇ ਨਾਲ ਸੰਬੰਧਿਤ 10 ਫਰਵਰੀ 2025 ਤੱਕ ਪਾਇਲਟ ਆਰਾਮ ਅਤੇ ਡਿਊਟੀ ਨਿਯਮਾਂ ਲਈ ਛੋਟਾਂ ਦੀਆਂ ਜੋ ਕਿ ਮੰਗ ਕੀਤੀਆਂ ਨੇ। ਇਸ ਤੋਂ ਇਲਾਵਾ ਏਅਰਲਾਈਨਸ ਨੇ ਇਹ ਵੀ ਮੰਨਿਆ ਹੈ ਕਿ ਉਸਨੇ ਨਵੇਂ ਨਿਯਮਾਂ ਦੇ ਤਹਿਤ ਚਾਲਕ ਦਲ ਦੀਆਂ ਜੋ ਜ਼ਰੂਰਤਾਂ ਨੇ ਉਹਨਾਂ ਨੂੰ ਗਲਤ ਸਮਝਿਆ ਅਤੇ ਯੋਜਨਾਬੰਦੀ ਦੇ ਪਾੜੇ ਦੇ ਵਿੱਚ ਸਾਹਮਣਾ ਕੀਤਾ ਹੈ, ਜਿਸ ਦੇ ਨਤੀਜੇ ਵਜੋਂ ਉਸ ਸਮੇਂ ਜੋ ਕਿ ਨਾਕਾਫੀ ਚਾਲਕ ਦਲ ਦੀ ਉਪਲਬਧਤਾ ਸੀਗੀ। ਤੇ ਹੁਣ ਮੌਸਮ ਖਰਾਬ ਹੋਣ ਦੀ ਵਜ੍ਹਾ ਦੇ ਨਾਲ ਵੀ ਕਿਹਾ ਜਾ ਰਿਹਾ ਹੈ ਕਿ ਜੋ ਫਲਾਈਟਾਂ ਰੱਦ ਹੋਈਆਂ ਅਤੇ ਭੀੜ ਦੇ ਕਾਰਜਾਂ ਇਸ ਕਾਰਨ ਕਾਫੀ ਜ਼ਿਆਦਾ ਪ੍ਰਭਾਵਿਤ ਰਹੇ। ਜੋ ਯਾਤਰੀ ਸਨ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਨਜ਼ਰ ਆਏ। ਲਗਾਤਾਰ ਫਲਾਈਟਾਂ ਰੱਦ ਹੋ ਰਹੀਆਂ ਸਨ ਤੇ ਹੁਣ DGCA ਨੇ ਕਿਹਾ ਹੈ ਕਿ ਆਪਣੇ ਜੋ ਸੰਚਾਲਨ ਹੈ ਉਹਨਾਂ ਸਾਰੀਆਂ ਚੀਜ਼ਾਂ ਨੂੰ ਜਲਦ ਤੋਂ ਜਲਦ ਆਮ ਕੀਤਾ ਜਾਵੇ ਤਾਂ ਕਿ ਜੋ ਯਾਤਰੀ ਹੈ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਾ ਆਵੇ। ਤੇ ਇਸ ਦੇ ਨਾਲ ਹੀ ਚੇਤਾਵਨੀ ਵੀ ਕੰਪਨੀ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਜੋ ਸਕੇਡਿਊਲ ਹੈ ਉਸ ਨੂੰ ਸਹੀ ਕੀਤਾ ਜਾਵੇ। ਯਤਨਾਂ ਦੇ ਹਿੱਸੇ ਅਗਲੇ 2 ਤੇ 3 ਦਿਨਾਂ ਦੇ ਵਿੱਚ ਜਿੰਨੀਆਂ ਵੀ ਫਲਾਈਟਾਂ ਰੱਦ ਹੋਈਆਂ ਨੇ, ਉਸ ਤੋਂ ਬਾਅਦ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਯਾਤਰੀ ਹੈ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਾ ਆਵੇ ਤੇ ਏਅਰਲਾਈਨਸ ਹੋਰ ਵੀ ਜਿੰਨੀਆਂ ਏਅਰਲਾਈਨਸ ਨੂੰ ਪਰੇਸ਼ਾਨੀ ਆ ਰਹੀ ਹੈ, ਸਾਡੇ ਨਾਲ ਇੱਕ ਵਾਰੀ ਗੱਲਬਾਤ ਕਰਨ। ਇਸ ਦੇ ਲਈ ਇੱਕ ਮੀਟਿੰਗ ਵੀ ਹੋਈ ਸੀਗੀ, ਜਿਸ ਦੇ ਵਿੱਚ ਇਹ ਫੈਸਲੇ ਲਿੱਤੇ ਗਏ ਨੇ। DGCA ਨੇ ਕਿਹਾ ਹੈ ਕਿ ਜਲਦ ਤੋਂ ਜਲਦ ਇਸ ਚੀਜ਼ ਦਾ ਸਪਸ਼ਟੀਕਰਨ ਸਾਨੂੰ ਦਿੱਤਾ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਯਾਤਰੀ ਹੈ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਾ ਆਵੇ, ਕਿਉਂਕਿ 2 ਦਿਨਾਂ ਦੇ ਅੰਦਰ ਅੰਦਰ ਹੀ 1232 ਜੋ ਫਲਾਈਟਾਂ ਰੱਦ ਹੋਈਆਂ ਸਨ, ਜਿਸ ਦੇ ਚਲਦਿਆਂ ਜੋ ਯਾਤਰੀ ਹੈ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆਏ। ਏਅਰਪੋਰਟ ਦੀਆਂ ਵੀ ਵੀਡੀਓ ਵਾਇਰਲ ਹੋਣ ਲੱਗੀਆਂ, ਜਿਸ ਦੇ ਵਿੱਚ ਯਾਤਰੀ ਕਾਫੀ ਜ਼ਿਆਦਾ ਪਰੇਸ਼ਾਨ ਸੀਗੇ ਤੇ ਇੱਕ ਤਸਵੀਰ ਵੀ ਵਾਇਰਲ ਹੋ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਰਨਵੇ ਦੇ ਉੱਪਰ ਯਾਤਰੀ ਬੈਠੇ ਹੋਏ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਸਾਹਮਣੇ indigo ਦੀ ਫਲਾਈਟ ਖੜੀ ਹੋਈ ਹੈ। ਪਰ ਹੁਣ DGCA ਨੇ ਬਾਰ-ਬਾਰ ਕਿਹਾ ਹੈ ਕਿ ਜੋ ਆਪਣੀ ਯਾਤਰਾ ਹੈ ਉਸ ਨੂੰ ਸਹੀ ਢੰਗ ਦੇ ਨਾਲ ਕੀਤਾ ਜਾਵੇ। ਜਿੰਨੀਆਂ ਫਲਾਈਟਸ ਰੱਦ ਹੋਈਆਂ ਨੇ, ਉਸ ਦੀ ਸਾਨੂੰ ਇੱਕ ਲਿਸਟ ਜਾਰੀ ਕੀਤੀ ਜਾਵੇ ਕਿ ਆਖਿਰਕਾਰ ਇਹ ਜੋ ਫਲਾਈਟਾਂ ਕਿਉਂ ਰੱਦ ਹੋਈਆਂ ਨੇ। ਪਰ Indigo Airlines ਦੇ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਤਕਨੀਕੀ ਖਰਾਬੀ ਦੇ ਕਾਰਨ ਜਾਂ ਫਿਰ ਮੌਸਮ ਖਰਾਬ ਹੋਣ ਦੇ ਕਾਰਨ ਜੋ ਫਲਾਈਟ ਹੈ ਉਹ ਡਿਲੇ ਹੋ ਰਹੀਆਂ ਸਨ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਧਿਆਨ ਦੇਵਾਂਗੇ ਕਿ ਜੋ ਯਾਤਰੀ ਹੈ ਉਹਨਾਂ ਨੂੰ ਪਰੇਸ਼ਾਨੀ ਨਾ ਆਵੇ। ਸੈਂਕੜੇ ਜੋ ਯਾਤਰੀ ਇੱਥੇ ਪ੍ਰਭਾਵਿਤ ਹੋਏ ਨੇ, ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀਆਂ ਆਈਆਂ ਨੇ, 1000 ਤੋਂ ਵੱਧ ਫਲਾਈਟਾਂ ਰੱਦ ਹੋ ਗਈਆਂ ਸਨ, ਜਿਸ ਦੇ ਚਲਦਿਆਂ ਹੁਣ ਜੋ ਕਿ ਵੱਡਾ ਫੈਸਲਾ DGCA ਦੇ ਵੱਲੋਂ ਲਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਜੋ ਗਾਈਡਲਾਈਨ ਜਾਰੀ ਕਰਨ ਨੂੰ ਕਿਹਾ ਗਿਆ ਤੇ ਹੁਣ ਮਿਨਿਸਟਰੀ ਆਫ ਸਿਵਲ ਐਵੀਏਸ਼ਨ ਅਤੇ DGCA ਦੀ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਇਹ ਸਾਰੇ ਫੈਸਲੇ ਲਿੱਤੇ ਗਏ। indigo ਨੂੰ ਸਖਤ ਹਿਦਾਇਤਾਂ ਹੁਣ ਜਾਰੀ ਕੀਤੀਆਂ ਗਈਆਂ ਨੇ।